ਪਿੰਡ ਮੱਖੂਪੁਰ ਵਿੱਚ ਡਿਵੈਲਪਮੈਂਟ ਦੇ ਕੰਮਾਂ ਦੀ ਸ਼ੁਰੂਆਤ ਕਰਦੇ ਹੋਏ ਅੱਜ ਗਰਾਊਂਡ ਨੂੰ ਲੈਵਲ ਕੀਤਾ ਗਿਆ। ਗਰਾਊਂਡ ਲੈਵਲ ਵਿੱਚ ਘੱਟ ਤੋਂ ਘੱਟ ਪੰਜ ਛੇ ਫੁੱਟ ਦਾ ਫਰਕ ਸੀ। ਬੱਚਿਆਂ ਨੂੰ ਫੁੱਟਬਾਲ ਤੇ ਹੋਰ ਗੇਮਾਂ ਖੇਡਣ 'ਚ ਆਉਂਦੀ ਸੀ ਕਾਫੀ ਪਰੇਸ਼ਾਨੀ, ਜਿਸ ਨੂੰ ਅੱਜ ਲੈਵਲ ਕਰਨ ਵਿੱਚ ਪੂਰੇ ਪਿੰਡ ਵਾਸੀਆਂ ਦਾ ਸਹਿਯੋਗ ਰਿਹਾ। ਸਰਪੰਚ ਸੁਰਿੰਦਰਪਾਲ ਸਿੰਘ ਚੇਚੀ ਤੇ ਪਤਵੰਤੇ ਸੱਜਣਾ ਨੇ ਸਭ ਦਾ ਕੀਤਾ ਧੰਨਵਾਦ। ਉਹਨਾਂ ਪ੍ਰੈਸ ਨਾਲ ਗੱਲਬਾਤ ਕਰਦੇ ਆਖਿਆ, ਜੇ ਗਰਾਊਂਡ ਇਕਸਾਰ ਲੈਵਲ ਹੋਗੀ ਤਾਂ ਬੱਚੇ ਨੂੰ ਖੇਡਣ ਵਿੱਚ ਧਿਆਨ ਦੇਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ। ਆਓ ਦੇਖਦੇ ਹਾਂ ਹਰਮੇਲ ਸਮੁੰਗੜਾ ਦੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਤੇ ਲਾਈਕ ਜ਼ਰੂਰ ਕਰੋ ਜੀ।
ਕਿਹੜੇ ਕਿਹੜੇ ਪਿੰਡ ਦੇ ਵਿੱਚ ਤੁਸੀਂ ਅੱਜ ਕੱਲ੍ਹ ਜਿਹੜੇ ਕੰਮ ਸ਼ੁਰੂ ਕੀਤੇ ਆ?
ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਦੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਬੇਨਤੀ ਇੱਦਾਂ ਹੈ ਜੀ ਵੀ ਸਾਡੇ ਪਿੰਡ ਦੇ ਵਿੱਚ ਮੇਜਰ ਜਿਹੜੀ ਸਮੱਸਿਆ ਸੀਗੀ, ਇਹ ਗਰਾਊਂਡ ਦੀ ਇੱਕ ਸਮੱਸਿਆ ਸੀਗੀ। ਇਹਦੇ 'ਚ ਲੈਵਲ ਦਾ ਜਿਹੜਾ ਬੜਾ ਫਰਕ ਸੀਗਾ, ਆਪਸ ਦੇ ਵਿੱਚ ਪੰਜ ਫੁੱਟ ਦਾ ਲੈਵਲ ਦਾ ਫਰਕ ਸੀਗਾ। ਜਦੋਂ ਨਿਆਣੇ ਭੱਜਦੇ ਸੀਗੇ, ਬੱਚੇ ਭੱਜਦੇ ਸੀਗੇ, ਤਾਂ ਉਹਨੂੰ ਉਹਦੇ ਵਿੱਚ ਨਾ ਹਾਈਟ ਪੈਂਦੀ ਸੀਗੀ, ਔਰ ਅਗਰ ਫੁੱਟਬਾਲ ਦੀ ਗਰਾਊਂਡ ਸੀਗੀ ਜਾਂ ਕੋਈ ਵੀ ਕ੍ਰਿਕਟ ਦੀ ਸੀਗੀ ਤਾਂ ਲੈਵਲ ਨਹੀਂ ਸੀਗਾ। ਸੋ ਇਹ ਕੰਮ ਜਿਹੜਾ ਸੀਗਾ ਪਿੰਡ ਵਾਲਿਆਂ ਨੇ ਆਪਦੇ ਸਹਿਯੋਗ ਦੇ ਨਾਲ, ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੰਮ ਹੈਗਾ ਇਹ ਜੰਗੀ ਪੱਧਰ 'ਤੇ ਕਰਵਾਇਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਇਹ ਕੰਮ ਪੂਰਾ ਹੋ ਜਾਵੇਗਾ ਅਤੇ ਜਿਹੜੇ ਬ ਆਉਣ ਵਾਲੇ ਸਾਡੇ ਬੱਚਿਆਂ ਦਾ ਭਵਿੱਖ ਹੈਗਾ ਖੇਡਣ ਵਾਲੇ ਪਾਸੇ ਦੇ ਵਿੱਚ, ਉਹ ਵਧੀਆ ਜਿਹੜਾ ਹੈ ਸਾਬਤ ਹੋਵੇਗਾ।
ਹੋਰ ਕੀ ਕੀ ਕੰਮ ਕੀਤੇ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਕੰਮ ਤਾਂ ਜੇ ਆਪਾਂ ਕਹਿ ਦਈਏ ਤਾਂ ਮੇਨ ਕੰਮ ਪਹਿਲਾਂ ਸੀਵਰੇਜ ਦਾ ਸੀਗਾ, ਉਹ ਕੰਮ ਜਿਹੜਾ ਸਾਡਾ ਸੱਤਰ ਅੱਸੀ ਪਰਸੈਂਟ ਕੰਮ ਅਸੀਂ ਕਰ ਦਿੱਤਾ ਪਿੰਡ ਦਾ। ਉਹ ਤੋਂ ਬਾਅਦ ਜਦੋਂ ਅਸੀਂ ਇੱਕ ਭੱਦੀ ਵਾਲੇ ਪਾਸੇ ਤੋਂ ਆਉਂਦੇ ਹਾਂ, ਮੰਦਰਾਂ ਵਾਲੇ ਪਾਸੇ ਇੱਕ ਪਾਰਕ ਦੀ ਲੋੜ ਸੀਗੀ ਬਹੁਤ, ਜਿਹਦੇ ਵਿੱਚ ਬੱਚਿਆਂ ਵਾਸਤੇ ਜਿਹੜਾ ਸ਼ਾਮ ਨੂੰ ਹੈਗਾ ਭਈ ਬੱਚਿਆਂ ਨੂੰ ਖੇਲਣ ਦਾ ਜਾਂ ਘੁੰਮਣ ਦਾ ਕੋਈ ਪ੍ਰਬੰਧ ਨਹੀਂ ਸੀਗਾ, ਉਹ ਪਾਰਕ ਬਣ ਗਿਆ। ਉਹਦੇ ਵਿੱਚ ਬੱਚੇ ਜਿਹੜੇ ਸ਼ਾਮ ਨੂੰ ਟਹਿਲਦੇ ਹੈਗੇ ਅਤੇ ਉਹ ਵੀ ਇੱਕ ਪਿੰਡ ਦੀ ਜਿਹੜੀ ਬਹੁਤ ਬੜੀ ਉਪਲਬਧੀ ਹੈਗੀ, ਅਤੇ ਜਿਨ੍ਹਾਂ ਅਧਿਕਾਰੀਆਂ ਨੇ ਸਾਡਾ ਸਹਿਯੋਗ ਦਿੱਤਾ ਹੈ ਅਸੀਂ ਉਹਨਾਂ ਦਾ ਉਹਦੇ ਵਿੱਚ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਿਆ ਕਹਿਣਾ ਚਾਹੁੰਦੇ ਜੀ, ਇੱਦਾਂ ਸਾਡੇ ਪਿੰਡ ਦੇ ਕੰਮ ਹੁੰਦੇ ਰਹਿਣ ਜੀ। ਅਸੀਂ ਗੌਰਮੈਂਟ 'ਤੇ ਹੋਰ ਇੱਕ ਉਮੀਦ ਕਰਦੇ ਹਾਂ ਵੀ ਸਾਡੇ ਪਿੰਡ ਦਾ ਤਲਾਅ ਅਧੂਰਾ ਜੀ, ਪਿੰਡ ਦਾ ਉਹ ਜਿਹੜਾ ਤਲਾਅ ਹੈ ਉਹ ਬਣਾਇਆ ਜਾਵੇ ਜੀ। ਇੱਕ ਪੀਣ ਵਾਲੇ ਪਾਣੀ ਦੀ ਸਮੱਸਿਆ ਬਹੁਤ ਹੈ ਜੀ ਸਾਡੇ ਪਿੰਡ 'ਚ, ਹਾਲੇ ਤੱਕ ਟਿਊਬਵੈੱਲ ਨਹੀਂ ਲੱਗਿਆ, ਬਹੁਤ ਦੇਰ ਹੋ ਗਈ ਜੀ।
ਕਿੰਨੇ ਚਿਰ ਟਿਊਬਵੈੱਲ ਮਨਜ਼ੂਰ ਹੈ?
ਟਿਊਬਵੈੱਲ ਦੋ ਤਿੰਨ ਵਾਰੀ ਮਨਜ਼ੂਰ ਹੋਇਆ ਜੀ, ਬਸ ਨਹੀਂ ਸਿਰੇ ਚੜ੍ਹਿਆ। ਯਾਨੀ ਟਿਊਬਵੈੱਲ ਦੇ ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਜੀ, ਸਭ ਤੋਂ ਵੱਡੀ ਸਮੱਸਿਆ ਪੀਣ ਵਾਲੇ ਪਾਣੀ ਦੀ ਸਮੱਸਿਆ ਇਸ।
ਜਿਹੜੇ ਗਰਾਊਂਡ ਦੇ ਵਿੱਚ ਤੁਸੀਂ ਜੀ ਇਹਦੀ ਸਫਾਈ ਕਰਾਈ ਹੈ, ਇਹਨਾਂ ਦੇ ਵਿੱਚ ਕਿਹਨਾਂ ਕਿਹਨਾਂ ਦਾ ਤੁਹਾਡੇ ਸਹਿਯੋਗ ਰਿਹਾ?
ਹਾਂਜੀ ਹਾਂਜੀ, ਇਹ ਸਾਰੇ ਨਗਰ ਦਾ ਹੀ ਸਹਿਯੋਗ ਹੈ ਜੀ, ਜੇ ਦੇਖਿਆ ਜਾਵੇ ਸਾਰੇ ਨਗਰ ਦਾ ਸਹਿਯੋਗ ਹੈ। ਬਾਕੀ ਬਹੁਤ ਧੰਨਵਾਦ ਹੈ ਸਰਪੰਚ ਸਾਹਿਬ ਨੇ ਮੋਹਰੇ ਹੋ ਕੇ ਜਿਹੜਾ ਕੀਤਾ ਜੀ, ਅਸੀਂ ਬਹੁਤ ਇਹਨਾਂ ਦੇ ਬਹੁਤ ਧੰਨਵਾਦ ਹੁੰਦੇ।
ਛੋਟੂ, ਕਿੱਦਾਂ ਲੱਗਦਾ ਤੁਹਾਨੂੰ ਗਰਾਊਂਡ ਸਫਾਈ ਹੋ ਗਈ ਜਿਹੜੀ?
ਬਹੁਤ ਵਧੀਆ ਲੱਗ ਰਿਹਾ ਜੀ ਗਰਾਊਂਡ ਸਫਾਈ ਹੋਣ ਤੋਂ ਬਾਅਦ।
ਹੂੰ।